ਜੜ੍ਹਾਂ ਤੋਂ ਟੁੱਟ ਕੇ, ਜੜ੍ਹਾਂ ਤੋਂ ਟੁੱਟ ਕੇ ਦਰਖਤ ਕਦੀ ਹਰਾ ਨਹੀਂ ਰਹਿੰਦਾ, ਮਾਂ ਬੋਲੀ ਤੋਂ ਮੁੱਖ ਮੋੜ ਕੇ ਧੀ ਪੁੱਤ ਫਿਰ ਖਰਾ ਨਹੀਂ ਰਹਿੰਦਾ। ਮਾਂ ਬੋਲੀ ਪੰਜਾਬੀ ਦੇ ਸੱਚੇ ਧੀਆਂ ਪੁੱਤਰੋ, ਪੰਜਾਬੀ ਲੇਖਕ ਸਭਾ ਤੇ ਪੰਜਾਬੀ ਫਿਲਮ ਅਤੇ ਟੀਵੀ ਐਕਟਰਜ਼ ਐਸੋਸੀਏਸ਼ਨ, ਉਹਨਾਂ ਵੱਲੋਂ ਇਹ ਸਾਂਝਾ ਉਪਰਾਲਾ ਜਿਹੜਾ ਅੱਜ ਪੰਜਾਬ ਕਲਾ ਭਵਨ ਦੇ ਵਿਹੜੇ ਦੇ ਵਿੱਚ ਪੰਜਾਬ ਕਲਾ ਪ੍ਰੀਸ਼ਦ ਦੇ ਸਹਿਯੋਗ ਨਾਲ ਇਹ ਸਮਾਗਮ ਉਲੀਕਿਆ ਗਿਆ। ਬਿਲਕੁਲ ਜਿਹੜੀਆਂ ਸ਼ਖਸੀਅਤਾਂ ਅੱਜ ਮੰਚ ਤੇ ਨੇ ਜਾਂ ਇਹਨਾਂ ਦੇ ਨਾਲ ਦੇ ਹੀ ਕਿੰਨੇ ਸਾਥੀ ਇੱਧਰ ਪੰਡਾਲ 'ਚ ਨੇ, ਇਹ ਉਹ ਨੇ ਜਿਨ੍ਹਾਂ ਦੀਆਂ ਫਿਲਮਾਂ ਦੇਖਣ ਦੇ ਲਈ ਆਪਾਂ ਆਨਲਾਈਨ ਟਿਕਟਾਂ ਲੈਂਦੇ ਹਾਂ ਜਾਂ ਫਿਰ ਕਤਾਰ 'ਚ ਖੜ੍ਹ ਕੇ ਫਿਲਮਾਂ ਦੀਆਂ ਟਿਕਟਾਂ ਲੈ ਕੇ ਫਿਲਮਾਂ ਦੇਖਦੇ ਹਾਂ। ਤੇ ਜੇਕਰ ਇਹਨਾਂ ਦੀ ਕਿਸੇ ਫਿਲਮ ਪ੍ਰਮੋਸ਼ਨ ਤੇ ਬੁਲਾਉਣਾ ਹੋਵੇ ਤਾਂ ਵੀ ਗੱਡੀਆਂ, ਭਾੜਿਆਂ, ਹੋਟਲਾਂ ਦਾ ਖਰਚਾ ਕਾਫੀ ਭਰਨਾ ਪੈਂਦਾ। ਤੇ ਪਰ ਮੈਨੂੰ ਪਤਾ ਸੀਗਾ ਕਿ ਜੇ ਠੇਕੇਦਾਰ ਕਬਜ਼ੇ 'ਚ ਆ ਜਾਵੇ ਤਾਂ ਸਾਰੀ ਇੰਡਸਟਰੀ ਤੁਹਾਡੇ ਕੋਲ ਆ ਸਕਦੀ। ਮੈਂ ਬਾਈ ਠੇਕੇਦਾਰ ਨਾਲ ਠੇਕਾ ਮਾਰਿਆ ਮਲਕੀਤ ਰੌਣੀ ਨਾਲ, ਤੇ ਇਸ ਨੇ ਉਹ ਰੋਲ ਵਧੀਆ ਨਿਭਾਇਆ ਤੇ ਗਾਹਾਂ ਨੂੰ ਮੈਨੂੰ ਕਹਿੰਦਾ ਕਿ ਅੱਜ ਵਾਲਾ ਪ੍ਰੋਗਰਾਮ ਕਾਮਯਾਬ ਆ, ਅਗਲਾ ਆਪਾਂ ਪੰਜ ਦਿਨ ਦਾ ਜਗਰਾਤੇ ਵਾਂਗ ਇਕੱਠਾ ਕਰਨਾ ਹੁਣ ਪ੍ਰੋਗਰਾਮ। ਪੰਜਾਬੀ ਲੇਖਕ ਸਭਾ ਦਾ ਕੰਮ ਸਿਰਫ ਕਿਤਾਬਾਂ ਲੋਕ ਅਰਪਣ ਕਰਨਾ ਤੇ ਤਾੜੀਆਂ ਮਰਾਉਣਾ ਨਹੀਂ ਹੈ। ਸ਼ਬਦਾਂ ਨੂੰ ਸਾਰਥਕ ਕਰਨਾ ਸਾਡਾ ਰੋਲ ਹੈ। ਸੁਭਾਵਾਂ ਦਾ ਕੰਮ ਆਪਣਾ ਆਪਣਾ ਗੁਣਗਾਨ ਕਰਨਾ ਨਹੀਂ ਹੁੰਦਾ। ਸਮਾਜ ਦੀਆਂ ਪੀੜਾਂ ਨੂੰ ਸਮਝ ਕੇ ਉਹਨਾਂ ਦਾ ਦਰਦ ਵੰਡਾਉਣਾ ਵੀ ਉਹਨਾਂ ਦੀ ਜ਼ਿੰਮੇਵਾਰੀ ਹੈ। ਫਿਲਮ ਕੁਝ ਵੀ ਆਪਣੇ ਘਰੋਂ ਨਹੀਂ ਲੈ ਕੇ ਆਉਂਦੀ, ਜੋ ਅਸੀਂ ਦਿੰਨੇ ਆ ਉਹ ਸਾਨੂੰ ਮੋੜਦੀ ਆ। ਤੁਸੀਂ ਬੈਂਕ ਦੇ ਵਿੱਚ ਐਫ ਡੀ ਕਰਾਉਂਦੇ ਹੋ ਤੇ ਖੁਸ਼ ਹੁੰਦੇ ਹੋ ਕਿ ਉੱਪਰ ਮੈਨੂੰ ਇੱਕ ਲੱਖ ਦੇ ਉੱਪਰ ਵੀਹ ਹਜ਼ਾਰ ਵਿਆਜ ਮਿਲੂ। ਨਹੀਂ ਜਨਾਬ, ਲੱਖ ਰੁਪਈਆ ਤੁਹਾਡਾ, ਉਸ ਦੇ ਉੱਤੇ ਉਹ ਚਾਲੀ ਹਜ਼ਾਰ ਕਮਾਵੇ, ਪੰਜਾਹ ਹਜ਼ਾਰ ਕਮਾਵੇ, ਤੁਹਾਨੂੰ ਤੁਹਾਡੇ ਪੈਸੇ ਦਾ ਹੀ ਮੋੜ ਦੇਣਾ। ਫਿਲਮ ਨੂੰ ਤੁਸੀਂ ਜੋ ਦਿੰਦੇ ਹੋ, ਫਿਲਮ ਜਗਤ ਉਹ ਤੁਹਾਨੂੰ ਮੋੜਦਾ। ਇਹ ਵੱਖਰੀ ਗੱਲ ਹੈ ਕਿ ਉਹ ਕਿਸੇ ਇੱਕ ਚੋਰ ਦੀ, ਇੱਕ ਡਾਕੂ ਦੀ ਕਹਾਣੀ ਤੋਂ ਬਣਾ ਕੇ ਫਿਲਮ ਬਣਾਵੇ ਤੇ ਉਹਨੂੰ ਦੇਖ ਕੇ ਕਈ ਹੋਰ ਚੋਰ ਡਾਕੂ ਬਣ ਜਾਣ। ਇਹ ਇਹਦਾ ਮਤਲਬ ਸਾਡੇ 'ਚ ਕਮੀ ਹੈ, ਉਹ ਤਾਂ ਸਾਨੂੰ ਸੁਧਾਰਨ ਲਈ ਦੱਸਣਾ ਚਾਹੁੰਦਾ ਕਿ ਆਹ ਕੁਝ ਹੋ ਰਿਹਾ, ਪਰ ਅਸੀਂ ਉਹ ਤੋਂ ਉਲਟਾ ਲੈਂਦੇ ਹਾਂ। ਜੇ ਉਹੀ ਫਿਲਮ ਮਿਲਖਾ ਸਿੰਘ ਤੇ ਫਿਲਮ ਬਣਾਵੇ, ਸੂਬੇਦਾਰ ਤੇ ਫਿਲਮ ਬਣਾਵੇ, ਹਾਕੀ ਵਾਲੇ ਕਪਤਾਨ ਤੇ ਫਿਲਮ ਬਣਾਵੇ, ਫਿਰ ਅਸੀਂ ਨਹੀਂ ਚਾਹੁੰਦੇ ਕਿ ਹਾਂ ਸਾਡੇ ਪਿੰਡੋਂ ਵੀ ਕੋਈ ਕਪਤਾਨ ਜੰਮੇ ਤੇ ਮਿਲਖਾ ਸਿੰਘ ਬਣੇ।
ਜੋ ਕੁਝ ਅਸੀਂ ਦੇਖਣ ਜਾਂਦੇ ਹਾਂ, ਫਿਲਮ ਉਹ ਮੋੜਦੀ ਆ। ਇੱਥੇ ਰਿਸ਼ਤਿਆਂ ਦੀ ਗੱਲ ਹੋਈ, ਪਰਿਵਾਰਾਂ ਦੀ ਗੱਲ ਹੋਈ। ਰੌਣੀ ਵੀਰ, ਅੱਜ ਕੱਲ੍ਹ ਜਿਹੋ ਜਿਹੇ ਸਾਡੇ ਪ੍ਰੋਗਰਾਮ ਹੁੰਦੇ ਨੇ ਘਰਾਂ ਦੇ, ਵਿਆਹ ਤਾਂ ਚੱਲ ਗੱਲ ਛੱਡੋ, ਮੰਗਣੀ ਤਾਂ ਗੱਲ ਛੱਡੋ, ਭੋਗ, ਮਤਲਬ ਅਸੀਂ ਇੰਨਾ ਕੁਝ ਦਿਖਾਵੇ 'ਚ ਚਲੇ ਗਏ ਹਾਂ, ਅਸੀਂ ਫਿਲਮਾਂ 'ਚ ਵੀ ਉਹੀ ਚੀਜ਼ਾਂ ਫਿਰ ਦੇਖਣ ਜਾਂਦੇ ਹਾਂ। ਅੱਜ ਬਾਜ਼ਾਰ ਸਾਨੂੰ ਚਲਾ ਰਿਹਾ, ਅਸੀਂ ਬਾਜ਼ਾਰ ਨੂੰ ਨਹੀਂ ਚਲਾ ਰਹੇ। ਤੁਸੀਂ ਕੀ ਖਾਓਗੇ, ਕੀ ਪਾਓਗੇ, ਕੀ ਪਹਿਨੋਗੇ, ਕੀ ਬੋਲੋਗੇ, ਕੀ ਸੁਣੋਗੇ, ਇਹ ਤੁਹਾਡਾ ਟੈਲੀਵਿਜ਼ਨ, ਤੁਹਾਡਾ ਮੋਬਾਈਲ ਤੈਅ ਕਰਦਾ, ਤੁਸੀਂ ਤੈਅ ਨਹੀਂ ਕਰਦੇ। ਅੱਜ ਮੈਂ ਸੈਕਟਰ ਫੇਜ਼ ਛੇ ਦਾ ਹਸਪਤਾਲ ਹੈ, ਉੱਥੇ ਦੀ ਮੈਂ ਰਿਪੋਰਟ ਦੇਖ ਰਿਹਾ ਸੀ। ਉਹ ਕਹਿੰਦੇ ਕਿ ਹਰ ਰੋਜ਼ ਤਿੰਨ ਤੋਂ ਚਾਰ ਕੇਸ ਤੇ ਮਹੀਨੇ ਦੇ ਪੈਂਤੀ ਤੋਂ ਚਾਲੀ ਕੇਸ ਸਾਡੇ ਕੋਲ ਆਉਂਦੇ ਆ ਮਾਲ ਸਾਹਿਬ, ਕਿ ਬੱਚੇ ਸੁੱਤੇ ਪਏ ਕਹਿ ਰਹੇ ਹੁੰਦੇ ਆ, ਗੋਲੀ ਮਾਰ, ਗੋਲੀ ਮਾਰ, ਇਧਰੋਂ ਆ ਗਿਆ, ਇਧਰੋਂ ਆ ਗਿਆ, ਦੇਖੀ ਬਚਾਈ। ਕਾਰਨ ਅਸੀਂ ਆਪਣਾ ਛੁਟਕਾਰਾ ਆਪਣੀ ਪੀੜ੍ਹੀ ਤੋਂ ਮੋਬਾਈਲ ਦੇ ਕੇ ਕਰਾ ਰਹੇ ਹਾਂ। ਉਹ ਬੱਚੇ ਵੀਡੀਓ ਗੇਮ ਦੇ, ਸੋਸ਼ਲ ਮੀਡੀਆ ਦੇ ਇੰਨੇ ਆਦੀ ਹੋ ਰਹੇ ਨੇ ਕਿ ਉਹਦੇ ਚੋਂ ਨਿਕਲ ਨਹੀਂ ਪਾ ਰਹੇ। ਤੇ ਜੇ ਇਸ ਦੌਰ ਦੇ ਵਿੱਚ ਸਾਡੇ ਮੂਹਰੇ ਫਿਲਮਾਂ ਆ ਰਹੀਆਂ ਨੇ, ਨਾਟਕ ਆ ਰਹੇ ਨੇ, ਤੇ ਜਿਹਦੇ ਲਈ ਭੀੜ ਨਹੀਂ ਇਕੱਠੀ ਹੋਊਗੀ, ਫਿਰ ਉਹ ਦੂਸਰੀ ਵਾਰ ਜਿਹਨੇ ਪੈਸੇ ਲਾਏ ਉਹ ਕਿਉਂ ਲਾਊਗਾ ਉਸ ਚੀਜ਼ ਦੇ ਉੱਤੇ ਪੈਸਾ, ਕਿਉਂ ਦਾਅ ਖੇਡੂਗਾ ਉਹ? ਜੇ ਉਹਨੇ ਹਰ ਵਾਰ ਜੂਆ ਹਾਰਨਾ, ਫਿਰ ਉਹ ਜੂਆ ਕਿਉਂ ਖੇਡੂਗਾ? ਅਸੀਂ ਥੀਏਟਰ ਦੇਖਣ ਕਿਉਂ ਨਹੀਂ ਜਾਂਦੇ? ਜੇ ਜਾਂਦੇ ਆ ਫਿਰ ਉੱਥੇ ਮੂਹਰੇ ਰੱਖੀ ਹੋਈ ਘੜੋਲੀ 'ਚ ਪੈਸਾ ਕਿਉਂ ਨਹੀਂ ਕਦੇ ਪਾ ਕੇ ਆਉਂਦੇ? ਜੇ ਸਾਨੂੰ ਲੱਗਦਾ ਕਿਸੇ ਸਮੇਂ ਚੰਡੀਗੜ੍ਹ ਦੇ ਵਿੱਚ ਸਿਨੇਮਿਆਂ ਦੇ ਹਵਾਲੇ ਨਾਲ ਇਲਾਕਿਆਂ ਦੀ ਪਹਿਚਾਣ ਬਣ ਗਈ ਸੀ ਕਿ ਕਿੱਥੇ ਕਰਨ ਸਿਨੇਮਾ, ਕਿੱਥੇ ਨੀਲਮ ਸਿਨੇਮਾ, ਕਿੱਥੇ ਕਿਹੜਾ ਥੀਏਟਰ ਹੈ। ਤੇ ਅੱਜ ਜਿਹੜੇ ਥੀਏਟਰ ਨੇ ਉਹ ਮੇਰਾ ਖਿਆਲ ਲੈ ਦੇ ਕੇ ਸੌ ਡੇਢ ਸੌ ਕੁਰਸੀਆਂ ਜਿਹੇ ਵਾਲੇ ਹੁੰਦੇ ਨੇ ਤੇ ਉਹ ਵੀ ਭਰੇ ਨਹੀਂ ਹੁੰਦੇ। ਹਾਂ, ਸਾਡੀ ਲੇਖਣੀ ਨੇ ਜੋ ਰੋਲ ਨਿਭਾਉਣਾ ਹੈ ਉਹ ਸਾਡਾ ਜੁੰਮਾ ਹੈ, ਸਾਡੇ ਅਦਾਕਾਰਾਂ ਨੇ ਜੋ ਰੋਲ ਨਿਭਾਉਣਾ ਹੈ ਉਹ ਉਹਨਾਂ ਦਾ ਜੁੰਮਾ ਹੈ। ਪਰ ਅਸੀਂ ਆਪਣੀ ਜ਼ਿੰਮੇਵਾਰੀ ਛੱਡ ਕੇ ਸਿਰਫ ਦੂਏ ਤੋਂ ਉਮੀਦ ਕਰ ਰਹੇ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾ ਦੇਵੇ, ਮੇਰਾ ਸਰਿਆ ਹੋਇਆ। ਜਿਹੜੀ ਗੱਲ ਇੱਥੋਂ ਵਰਮਾ ਜੀ ਔਰ ਰੌਣੀ ਹੋਰਾਂ ਨੇ ਛੂਹੀ, ਅੱਜ ਤੁਸੀਂ ਘਰੇ ਪੱਖਾ ਲਵਾ ਲਓ, ਘਰੇ ਟੈਲੀਵਿਜ਼ਨ ਲਿਆਓ, ਘਰੇ ਕੂਲਰ ਲੈ ਲਓ, ਘਰੇ ਗੈਸ ਵਾਲਾ ਲੈ ਲਓ, ਉਹ ਚੁੱਲ੍ਹਾ ਜਿਹਾ ਪਕਾਉਣ ਵਾਲਾ, ਨਾਲ ਤੁਹਾਨੂੰ ਦੇਣਗੇ ਕਿ ਐਕਸਚੇਂਜ ਆਫਰ ਹੈਗੀ ਹੈ ਜੀ, ਦੋ ਸਾਲ ਬਾਅਦ ਤਿੰਨ ਸਾਲ ਬਾਅਦ ਬਦਲ ਲਿਓ, ਜਦੋਂ ਖਰਾਬ ਹੋ ਗਿਆ ਚੇਂਜ ਕਰਾ ਦਿਓ। ਅਸੀਂ ਆਪਣਾ ਸੱਭਿਆਚਾਰ ਗਵਾ ਬੈਠੇ ਹਾਂ, ਅਸੀਂ ਮੁਰੰਮਤ ਸ਼ਬਦ ਭੁੱਲ ਗਏ ਹਾਂ। ਅੱਗੇ ਮਧਾਣੀ, ਮੰਜਾ, ਪੱਖਾ ਸਭ ਕੁਝ ਮੁਰੰਮਤ ਹੁੰਦਾ ਸੀ, ਹੁਣ ਅਸੀਂ ਕਹਿੰਦੇ ਹਾਂ ਖਰਾਬ ਸਿੱਟ ਨਵਾਂ ਲਿਆ।
ਤੇ ਉਹ ਯੂਜ਼ ਐਂਡ ਥਰੋ ਪੈਨ ਤੋਂ ਲੈ ਕੇ ਅਸੀਂ ਇਸ ਚੀਜ਼ ਤੱਕ ਆ ਗਏ ਕਿ ਸਿੱਕਾ ਪਾਉਣ ਦੀ ਲੋੜ ਨਹੀਂ, ਪੈਨ 'ਚ ਖਤਮ ਹੋ ਗਿਆ ਤੇ ਸਿੱਟ ਦੋ, ਨਵਾਂ ਮਿਲਦਾ। ਤੇ ਜਦੋਂ ਬੱਚਿਆਂ ਨੂੰ ਅਸੀਂ ਇਹਨਾਂ ਚੀਜ਼ਾਂ ਨਾਲ ਜੋੜਤਾ ਯੂਜ਼ ਐਂਡ ਥਰੋ, ਤੇ ਜਵਾਕ ਫਿਰ ਰਿਸ਼ਤਿਆਂ 'ਚੋਂ ਵੀ ਯੂਜ਼ ਐਂਡ ਥਰੋ ਲੱਭਦੇ ਨੇ, ਉਹਦੇ ਵਿੱਚੋਂ ਇਹੀ ਲੱਭਦੇ ਨੇ ਕਿ ਵਰਤ ਲਿਆ, ਪਿਓ ਦੀ ਜ਼ਿੰਮੇਵਾਰੀ ਸੀ ਮੈਨੂੰ ਪੜ੍ਹਾ ਲਿਖਾਤਾ, ਹੁਣ ਮੇਰੀ ਜ਼ਿੰਮੇਵਾਰੀ ਆਪਣੇ ਨਿਆਣੇ ਪਾਲਣੇ ਆ, ਅੱਗੇ ਮੇਰੇ ਨਿਆਣੇ ਦੀ ਜ਼ਿੰਮੇਵਾਰੀ ਹੋਊਗੀ ਕਿ ਮੈਨੂੰ ਬਿਰਧ ਆਸ਼ਰਮ ਛੱਡਣਾ। ਇਹ ਅਸੀਂ ਲੜੀ ਬਣਾ ਲਈ। ਉਹਨਾਂ ਪਿਰਤਾਂ ਨੂੰ ਇਸ ਪੰਜਾਬੀ ਫਿਲਮ ਇੰਡਸਟਰੀ ਨੇ ਤੋੜਿਆ, ਸਾਡੇ ਚ ਆ ਰਹੀਆਂ ਖੜੋਤਾਂ ਨੂੰ ਤੋੜਿਆ। ਫਿਲਮ ਸੀ ਲੰਘੇ ਦਿਨੀ ਹਜੂਰ ਸਾਹਿਬ ਦੀ ਯਾਤਰਾ ਵਾਲੀ, ਰੌਣੀ ਬਾਈ ਤੁਸੀਂ ਵੀ ਉਹਦੇ ਸਾਰੇ ਸੀਗੇ ਜਦੋਂ ਉਹ ਫਿਲਮ, ਹਾਂ ਅਰਦਾਸ ਸਰਬੱਤ ਦੇ ਭਲੇ, ਉਹ ਫਿਲਮ ਦੇਰ ਰਾਤ ਨੂੰ ਸਮੇਂ ਦੇ ਹਿਸਾਬ ਨਾਲ, ਕਿਉਂਕਿ ਟੀਵੀ ਦੇ ਪ੍ਰੋਗਰਾਮ ਹੁੰਦੇ ਨੇ ਸਾਰੇ, ਉਹ ਤਾਂ ਕਰਕੇ ਵਿਹਲੇ ਹੋ ਕੇ ਮੈਂ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਵਾਲਾ ਸ਼ੋਅ ਦੇਖਣ ਗਿਆ।
ਅਰਦਾਸ ਸਰਬੱਤ ਦੇ।
ਤੇ ਫਿਲਮ ਤੋਂ ਬਾਅਦ ਮੈਂ ਮਲਕੀਤ ਰੌਣੀ ਔਰ ਗੁਰਪ੍ਰੀਤ ਘੁੱਗੀ ਬਾਈ ਨੂੰ ਫੋਨ ਕਰਕੇ ਕਿਹਾ ਕਿ ਬਾਈ ਇਹ ਗੱਲ ਕਦੇ ਧਿਆਨ 'ਚ ਵੀ ਨਹੀਂ ਆਈ ਸੀ, ਹੁਣ ਪਰਿਵਾਰ ਸਣੇ ਹਜੂਰ ਸਾਹਿਬ ਜ਼ਰੂਰ ਜਾਵਾਂਗੇ। ਕੁਝ ਚੀਜ਼ਾਂ ਸਾਨੂੰ ਫਿਲਮਾਂ ਦੱਸ ਦਿੰਦੀਆਂ ਨੇ ਜਿਹੜੀਆਂ ਅਸੀਂ ਅਣਗੌਲਿਆਂ ਪਏ ਹੁੰਦੇ ਹਾਂ। ਕੋਈ ਸ਼ੱਕ ਨਹੀਂ, ਹੋ ਸਕਦਾ ਕਿ ਵਿਦੇਸ਼ੀ ਜਵਾਕ ਸਾਡੇ ਨਾਲੋਂ ਵੱਧ ਪੰਜਾਬੀ ਨਾਲ ਜੁੜ ਰਹੇ ਹੋਣ ਔਰ ਉਹ 'ਚ ਫਿਲਮਾਂ ਦਾ ਰੋਲ ਵੱਡਾ ਹੈ, ਪਰ ਇੱਥੇ ਸਾਡੇ ਆਪਣੇ ਜਵਾਕ ਜਿਹੜੇ ਆਪਣੇ ਸੱਭਿਆਚਾਰ ਤੋਂ ਟੁੱਟ ਰਹੇ ਨੇ, ਉਹਦੇ ਵਿੱਚ ਵੀ ਫਿਲਮਾਂ ਹੁਣ ਆਪਣਾ ਉਸਾਰੂ ਰੋਲ ਨਿਭਾ ਰਹੀਆਂ ਨੇ। ਪਰ ਉਹਦੇ ਲਈ ਸਾਡੀਆਂ ਸਭਾਵਾਂ ਨੂੰ, ਸੰਸਥਾਵਾਂ ਨੂੰ, ਲੇਖਕਾਂ ਨੂੰ ਉਹੋ ਜਿਹਾ ਖਾਜਾ ਉਹਨਾਂ ਨੂੰ ਦੇਣਾ ਪੈਣਾ। ਅਸੀਂ ਆਪਣੀਆਂ ਲਿਖਤਾਂ, ਆਪਣੀਆਂ ਕਹਾਣੀਆਂ, ਆਪਣੀਆਂ ਕਵਿਤਾਵਾਂ, ਆਪਣੇ ਗੀਤ, ਆਪਣੀਆਂ ਗਜ਼ਲਾਂ, ਤਤਲਾ ਬਾਈ ਇੱਥੇ ਬੈਠਾ ਸੀਗਾ ਮੈਂ, ਉਹਦੇ ਗੀਤ, ਸੋ ਅਜਿਹੇ ਕਿੰਨੇ ਗੀਤਕਾਰ ਹੈਗੇ ਜਿਨ੍ਹਾਂ ਦੀ ਚੰਗੀਆਂ ਗੀਤਾਂ ਤੇ ਅੱਜ ਫਿਲਮਾਂ ਬਣ ਸਕਦੀਆਂ। ਸੋ ਅਸੀਂ ਜੇਕਰ ਇਹ ਸਾਰਥਕ ਰੋਲ ਨਿਭਾਈਏ ਤਾਂ ਮੈਨੂੰ ਲੱਗਦਾ ਆਉਂਦੇ ਸਮੇਂ ਦੇ ਵਿੱਚ ਚੰਗੀਆਂ ਹੋਰ ਫਿਲਮਾਂ ਸਾਡੇ ਸਾਹਮਣੇ ਹੋਣਗੀਆਂ। ਇਹ ਪੰਜਾਬੀ ਲੇਖਕ ਸਭਾ ਦਾ ਇੱਕ ਅਜਿਹਾ ਬੇੜਾ ਹੈ, ਮੈਂ ਆਪਣੇ ਸਾਰੇ ਸਤਿਕਾਰਤ ਪ੍ਰਧਾਨਗੀ ਮੰਡਲ ਨੂੰ ਜੇ ਦੱਸਾਂ ਕਿ ਇੰਜ ਹੀ ਭਰਦਾ ਸਮਾਗਮ ਦੇ ਸਮੇਂ, ਚਾਹੇ ਉਹ ਕਿਸੇ ਵਿਸ਼ੇ ਤੇ ਹੋਵੇ। ਅਸੀਂ ਹਮੇਸ਼ਾ ਵਿਸ਼ਾ ਆਧਾਰਿਤ ਕੋਸ਼ਿਸ਼ ਕਰ ਰਹੇ ਹਾਂ ਲਗਾਤਾਰ ਕਿ ਉਹਨਾਂ ਸਾਰਥਕ ਵਿਸ਼ਿਆਂ ਤੇ ਚਰਚਾ ਛੇੜੀਏ, ਜਿਹਦੇ ਵਿੱਚ ਅਸੀਂ ਅੱਜ ਇਹ ਸੱਦਾ ਦਿੱਤਾ ਸੀਗਾ pftaa ਹੋਰਾਂ ਨੂੰ, ਔਰ pftaa ਦੀ ਸਮੁੱਚੀ ਟੀਮ ਜਿਵੇਂ ਖੁੱਲ੍ਹੇ ਦਿਲ ਨਾਲ ਆਈ ਆ। ਮੈਂ ਉਮੀਦ ਕਰਦਾ ਕਿ ਪੰਜਾਬ ਨੂੰ ਪੰਜਾਬ ਬਣਾਉਣ ਲਈ, ਪੰਜਾਬੀਆਂ ਦੇ ਵਿੱਚ ਪੰਜਾਬੀਅਤ ਨੂੰ ਜਿਉਂਦਾ ਰੱਖਣ ਲਈ, ਉਹ ਦੀਵਾ ਜਗਦਾ ਰੱਖਣ ਦੇ ਲਈ ਅਸੀਂ ਮਿਲ ਕੇ ਕੰਮ ਕਰਦੇ ਰਵਾਂਗੇ। ਪੰਜਾਬੀ ਲੇਖਕ ਸਭਾ ਦਾ ਬੇੜਾ ਹਮੇਸ਼ਾ ਤੁਹਾਨੂੰ ਜੀ ਆਇਆਂ ਕਹੂਗਾ। ਇਸੇ ਪਿਆਰ ਨਾਲ ਬਹੁਤ ਧੰਨਵਾਦ।